ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਿਆਲ ਆ ਰਿਹਾ, ਮੌਸਮ ਬਦਲ ਰਹੀ ਆ ਤੇ ਲੋਕਾਂ ਨੂੰ ਪ੍ਰੋਬਲਮ ਆ ਰਹੀ ਆ ਜ਼ੁਕਾਮ, ਨਜ਼ਲਾ, ਖੰਘ। ਜਿਹੜੀ ਖੰਘ ਬਣਦੀ ਆ, ਉਹ ਨਜ਼ਲੇ ਤੋਂ ਬਣਦੀ ਆ, ਕਿਉਂਕਿ ਨਜ਼ਲਾ ਅੰਦਰ ਡਿੱਗਦਾ ਤੇ ਉਹਦਾ ਇੱਕੋ ਇੱਕ ਹੱਲ ਹੈ, ਸਭ ਤੋਂ ਟੌਪ ਤੇ ਸਭ ਤੋਂ ਵਧੀਆ, ਡਾਕਟਰ ਬੀਐਸਕੇ ਦੀ ਨਿਊਜੀ ਕਿਉਰ ਸੀ, ਜਾਣੀ ਨੱਕ ਨੂੰ ਸਾਫ਼ ਕਰਨ ਵਾਲੀ ਦਵਾਈ। ਇਹ ਦੋਸਤੋ, ਆਪਾਂ ਕੱਲੀ ਗੱਲ ਨਹੀਂ ਕਰਦੇ, ਤੁਸੀਂ ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਖਿੱਚ ਕੇ ਦੇਖ ਲਿਓ, ਦੇਖ ਕੇ ਕਿਵੇਂ ਨੱਕ ਖਿੱਚਦਾ ਉਹਨਾਂ ਦੇ ਵਿੱਚ, ਤੇ ਅੱਜ ਵਾਲੀ ਦੇਖ ਲਿਓ ਕਿਵੇਂ ਆ। ਆਹ ਦਵਾਈ ਲੈਂਦੇ ਨੂੰ ਮੈਨੂੰ ਪੰਜ ਕੁ ਦਿਨ ਹੋਏ ਆ। ਨਿਊਜੀ ਕਿਉਰ ਸੀ ਇੰਨੀ ਕੁ ਵਧੀਆ ਦਵਾਈ ਬਣਾਈ ਆ ਡਾਕਟਰ ਬੀਐਸਕੇ ਨੇ ਕਿ ਬਸ ਨਜ਼ਾਰੇ ਹੀ ਆ ਜਾਂਦੇ ਆ। ਲੈਣ ਦਾ ਢੰਗ ਕੀ ਆ? ਕੁਛ ਵੀ ਨਹੀਂ, ਪਾਣੀ ਨਹੀਂ ਲੈਣਾ, ਗਲਾਸ ਦੀ ਲੋੜ ਨਹੀਂ। ਜਦੋਂ ਤੁਹਾਡਾ ਜੀ ਕਰਦਾ ਢੱਕਣ ਪੱਟੋ, ਮੂੰਹ ਦੇ ਵਿੱਚ ਤਿੰਨ ਕੁ ਤੁਪਕੇ ਸਿੱਟ ਲਓ, ਕਾਸੇ ਦੀ ਲੋੜ ਨਹੀਂ ਤੇ ਬਸ ਨਜ਼ਾਰੇ ਹੀ ਆਈ ਜਾਣਗੇ। ਪਹਿਲਾਂ ਵਰਤੋ ਉਹਦੇ ਵਾਲੀ ਗੱਲ, ਫਿਰ ਦੱਸੋ ਵੀ ਕੀ ਰਿਜ਼ਲਟ ਹੈ। ਡਾਕਟਰ ਬੀਐਸਕੇ ਦੀ ਨਿਊਜੀ ਕਿਉਰ ਸੀ। ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਦਾ ਫਾਇਦਾ ਹੋ ਜੂ। ਨੱਕ ਦਾ ਆਪਰੇਸ਼ਨ ਕਰਾਉਣ ਤੱਕ ਤੀਗਾ, ਪਰ ਲੋੜ ਨਹੀਂ ਪਈ।
ਡਾਕਟਰ ਸਾਹਿਬ, ਇਹ ਮਿਲਦੀ ਕਿੱਥੋਂ ਆ ਬਾਜ਼ਾਰ ਚੋਂ ਜੀ?
ਇਹ ਤੁਹਾਨੂੰ ਕਿਸੇ ਵੀ ਮੈਡੀਕਲ ਤੋਂ ਮਿਲ ਜੂ ਜਦੋਂ ਭਾਲੋਗੇ, ਨਹੀਂ ਡਾਕਟਰ ਬੀਐਸਕੇ ਤੇ ਸਰਚ ਮਾਰੋ, ਆਪੀ ਪਹੁੰਚ ਜੂ ਤੁਹਾਡੇ ਕੋਲੇ।
ਠੀਕ ਹੈ।